oi cap i xoti i una sombra e JBana Q Stuff guidelines

ਦੇ ਕਾਰਾਈ ਵੀ ਰੋ ਜਨਗੇ ਆਹ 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 ਸਾਰੇ ਧਰਮਾਂ ਦੇ ਪਵਿੱਤਰ ਸਥਾਨ ਉਹਨਾਂ ਨੇ ਕਰੋੜਾਂ ਰੁਪਏ ਲਾ ਕੇ ਪੰਜਾਬ ਦੇ ਖਜ਼ਾਨੇ ਤੋਂ ਉਹਨਾਂ ਨੇ ਸਜਾਏ ਜੋ ਜੋ ਕਿਸੇ ਧਰਮ ਨੂੰ ਕੁਝ ਚੀਜ਼ ਦੀ ਲੋੜ ਹੁੰਦੀ ਸੀ ਸਹਾ ਪ੍ਰਕਾਸ਼ ਸਿੰਘ ਜੀ ਬਾਦਲ ਅੱਗੇ ਹੋ ਕੇ ਕਰਦੇ ਸੀ ਆਪਾਂ ਹੁਣ ਦੁਰਗਿਆਣਾ ਮੰਦਿਰ ਬੈਠੇ ਆ ਮੈਨੂੰ ਯਾਦ ਹੈ ਜਦੋਂ ਸੰਗਤ ਜੋ ਅਮਰਸਰ ਸਾਹਿਬ ਆਏ ਤੇ ਉਹ ਸੰਗਤ ਨੇ ਬੇਨਤੀ ਕੀਤੀ ਕਿ ਦੁਰਗਿਆਣਾ ਮੰਦਿਰ ਦੀ ਬਿਊਟੀਫਿਕੇਸ਼ਨ ਵਾਸਤੇ ਸਾਨੂੰ ਕੋਈ ਪਲਾਨ ਕਰ ਦਿਓ ਤੇ ਮੈਨੂੰ ਉਦੋਂ ਯਾਦ ਆ ਜੋਸ਼ੀ ਜੀ ਦੀ ਡਿਊਟੀ ਲਈ ਗਈ ਸੀ ਤੇ ਟੀਮ ਦੀ ਤੇ ਮੇਰੇ ਨਾਲ ਉਹਨਾਂ ਨੇ ਮਿਲ ਕੇ ਅਸੀਂ ਪਲਾਨ ਬਣਾਇਆ ਤੇ ਕਈ 100 ਕਰੋੜ ਰੁਪਇਆ ਇੱਥੇ तकरीबन 150 150 ਕਰੋੜ ਰੁਪਇਆ तकरीबन ਅਸੀਂ ਡਿਵੈਲਪਮੈਂਟ ਪਲਾਨ ਬਣਾ ਕੇ ਇੱਥੇ ਇੰਪਲੀਮੈਂਟ ਕੀਤਾ ਅਫਸੋਸ ਇਸ ਗੱਲ ਦਾ ਹੈ ਕਿ ਪਾਰਕਿੰਗ ਵਾਸਤੇ ਪਾਰਕਿੰਗ ਵਾਸਤੇ 22 ਕਰੋੜ ਰੁਪਇਆ 22 ਕਰੋੜ ਪਾਰਕਿੰਗ ਕਈ ਚੀਜ਼ਾਂ ਵਾਸਤੇ ਪਰ ਜਦੋਂ ਸਰਕਾਰ ਚਲੀ ਜਾਂਦੀ ਹੈ ਮੈਂ ਦੇਖਿਆ ਕੁਆਲਿਟੀ ਉਹਨਾਂ ਨੇ ਜਮਾਈ ਖਰਾਬ ਕਰ ਦਿੱਤੀ ਉਵੇਂ RAM ਤੀਰਥ ਅੰਮ੍ਰਿਤਸਰ ਸਾਹਿਬ ਵਿੱਚ ਉੱਥੇ ਵੀ ਕਰੋੜਾਂ ਰੁਪਏ ਲਾ ਕੇ ਬਾਦਲ ਸਾਹਿਬ ਨੇ ਸੇਵਾ ਸੰਭਾਲ ਕੀਤੀ ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਥਾਨ ਕਰਾਲਗੜ੍ਹ ਤੇ ਉਵੇਂ ਦਰਬਾਰ ਸਾਹਿਬ ਦੇ ਸਾਹਮਣੇ ਵੀ ਦੇਖੋ ਪੰਜਾਬ ਇੱਕ ਇਕੇਜਾ ਸੂਬਾ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਬਾਰਡਰ ਦਾ ਸੂਬਾ ਹੈ ਤੇ ਦੇਸ਼ ਆਪਣਾ ਹੈ ਜਿੱਥੇ ਦੇਸ਼ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਆਹ ਦੇਸ਼ ਸਾਰਿਆਂ ਦਾ ਹੈ ਆਪਣਾ ਸਾਰਿਆਂ ਦਾ ਤੇ ਪੰਜਾਬ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ ਕਿ ਆਪਾਂ ਸਾਰੇ ਭਰਾਵਾਂ ਮੰਗੂ ਰਹੀਏ ਇੱਕ ਪਰਿਵਾਰ ਮੰਗੂ ਰਹੀਏ ਅਮਨ ਸ਼ਾਂਤੀ ਰਹੇ ਪੰਜਾਬ ਵਿੱਚ ਤਾਂ ਹੀ ਪੰਜਾਬ ਦੀ ਤਰੱਕੀ ਆਪਾਂ ਨੂੰ ਇੱਕ ਲੋੜ ਹੈ ਆਪਣੀ ਖੇਤਰੀ ਪਾਰਟੀ ਦੀ ਕਿਉਂਕਿ ਜਿੰਨੀਆਂ ਵੀ ਦਿੱਲੀ ਤੋਂ ਪਾਰਟੀਆਂ ਕੰਟਰੋਲ ਕਰ ਰਹੀਆਂ ਹਨ ਉਹਨਾਂ ਦਾ ਨਿਸ਼ਾਨਾ ਸੂਬੇ ਦੀ ਤਰੱਕੀ ਨਹੀਂ ਉਹ ਆਪਣਾ ਦੇਖਦੇ ਹੈ ਕਿ ਇਹ ਸੂਬੇ ਦੇ ਹੱਕ 'ਚ ਕੋਈ ਫੈਸਲਾ ਨਾ ਕਰਦੀਏ ਜਿਹੜਾ ਦੂਜੇ ਸੂਬੇ ਨੂੰ ਨੁਕਸਾਨ ਹੋ ਜਾਏ ਤੈਨੂੰ ਤੂੰ ਦੇਖਿਆ ਆਪਣੇ ਪਾਣੀ ਖੋਏ ਗਏ ਚੰਡੀਗੜ੍ਹ ਖੋਇਆ ਗਿਆ ਪੰਜਾਬੀ ਸੂਬੇ ਇਲਾਕੇ ਚਲੇ ਕੇ ਕਿਉਂ ਉਦੋਂ ਨੈਸ਼ਨਲ ਪਾਰਟੀਆਂ ਦੀ ਸਰਕਾਰ ਕਾਂਗਰਸ ਦੀ ਸੀ ਉਹਨਾਂ ਨੇ ਆਪਣਾ ਹਿਸਾਬ ਦੂਜੇ ਸੂਬਿਆਂ ਬਾਰੇ ਦੇਖਿਆ ਆਪਣੇ ਪੰਜਾਬ ਦੀ ਕੁਰਬਾਨੀ ਦੇ ਦਿੱਤੀ ਅੱਜ ਤੱਕ ਸ਼ਰੋਮਣੀ ਅਕਾਲੀ ਦਲ ਹੀ ਹੈ ਜਿਹਨੇ ਲੜ ਲੜ ਕੇ ਉਹ ਸਾਰੇ ਮਸਲਿਆਂ ਦੀ ਲੜਾਈ ਲੜੀ ਤੇ ਅੱਗੇ ਲੜਦੀ ਰਹੇਗੀ ਸੋ ਖੇਤਰੀ ਪਾਰਟੀ ਜਿੰਨਾ ਤੱਕ ਸੂਬੇ ਵਿੱਚ ਤਕੜੀ ਨਹੀਂ ਹੁੰਦੀ ਉਦੋਂ ਤੱਕ ਆਪਣਾ ਸੂਬਾ ਬਹੁਤ ਪਿੱਛੇ ਰਹਿ ਜਾਊਗਾ ਤੇ ਤੁਸੀਂ ਦੇਖਿਆ ਹੀ ਹੈ ਜਿੰਨੀ ਵੀ ਤਰੱਕੀ ਪੰਜਾਬ 'ਚ ਹੋਈ ਭਾਵੇਂ ਸੜਕਾਂ ਹੈ ਭਾਵੇਂ ਇੱਥੇ 에어ਪੋਰਟ ਹੈ ਭਾਵੇਂ ਇੱਥੇ ਬਿਜਲੀ ਦਾ ਕੀਤੀ ਪੂਰੀ ਕੀਤੀ ਭਾਵੇਂ ਸ਼ਹਿਰਾਂ ਵਿੱਚ ਸੀਵਰੇਜ ਡਵੈਲਪਮੈਂਟ ਦਾ ਕੰਮ ਹੈ ਗੁਰੂ ਦੀ ਨਗਰੀ ਦਰਬਾਰ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਤੁਸੀਂ ਦੇਖੋ ਘੱਟ ਘੱਟ 3-4 ਹਜ਼ਾਰ ਕਰੋੜ ਰੁਪਇਆ ਅਸੀਂ ਆਪਣੀ ਸਰਕਾਰ ਦੇ ਦੁਨਾਂ ਲਾ ਕੇ ਇੰਨੀ ਖਬਸੂਰਤ ਆ ਨਗਰੀ ਬਣਾਈ ਸੀ ਪਰ ਦੁੱਖ ਲੱਗਦਾ ਹੈ ਅੱਜ ਪਿਛਲੇ 7 ਸਾਲਾਂ ਦੇ ਅੰਦਰ ਸਾਰਾ ਕੁਸ਼ੀ ਤੂੰ ਦੇਖਿਆ ਖਿਲਰਿਆ ਜਾਂ ਪਿਆ ਸੜਕਾਂ ਟੁੱਟੀਆਂ ਪਈਆਂ ਰੇਲਿੰਗ ਟੁੱਟ ਗਈਆਂ ਬਿਜਲੀ ਦੇ ਖੰਬੇ ਕਿਤੇ ਹੈ ਕਿਤੇ ਨਹੀਂ ਹੈ ਬੂਟੇ ਲਾਏ ਸੀ ਉਹ ਸਾਰੇ ਕਦੇ ਮੱਚ ਗਏ ਹੈ ਸਫਾਈ ਬਿਲਕੁਲ ਖਤਮ ਹੋ ਗਈ ਹੈ ਜਿਹੜਾ ਦਰਬਾਰ ਸਾਹਿਬ ਦੀ ਹੈਰਿਟੇਜ ਹਿਸਟਰੀ ਜਿਹਦੇ ਕਰਕੇ ਲੱਖਾਂ ਸੰਗਤਾਂ ਉੱਥੇ ਸਾਰਾ ਉੱਥੇ ਕਰਦੀਆਂ ਸੀ ਜਾਨ ਸ਼ਾਮ ਨੂੰ ਇਕੱਠੀਆਂ ਹੁੰਦੀਆਂ ਸੀ ਇੰਨਾ ਵਧੀਆ ਅਸੀਂ ਬਣਾਇਆ ਸੀ ਅੱਜ ਉਹ ਵੀ ਖਿਲਰਿਆ ਪਿਆ ਹੈ ਕਿਉਂਕਿ ਆ ਜਿਹੜੇ ਮੁੱਖ ਮੰਤਰੀ ਬੰਦੇ ਐ ਉਹ ਕੱਲਾ ਕੁਰਸੀ ਤੇ ਦਾ ਆਨੰਦ ਲੈਣ ਵਾਸਤੇ ਬੰਦੇ ਐ ਸੇਵਾ ਕਰਨ ਵਾਸਤੇ ਨਹੀਂ 5 ਸਾਲ ਕੈਪਟਨ ਅਮਰਿੰਦਰ ਸਿੰਘ ਘਰੇ ਹੀ ਰਏ ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ ਕਿਸੇ ਨੂੰ ਮਿਲੇ ਨਹੀਂ ਇੱਕ ਇੱਟ ਨਹੀਂ ਲਈ ਪੰਜਾਬ ਦੇ ਵਿੱਚ ਹੁਣ ਜਿਹੜਾ 2 ਸਾਲ ਪਿਛਲੇ 2 ਸਾਲਾਂ ਚ ਭਗਵੰਤ ਬੇਈਮਾਨ ਮੁੱਖ ਮੰਤਰੀ ਫਿਰਦਾ ਐ ਇਹਦਾ ਕੰਮ ਇੱਕੋ ਇੱਕ ਐ ਝੂਠ ਤੇ ਝੂਠ ਬੋਲੀ ਜਾਣਾ ਪੰਜਾਬ ਦੇ ਲੋਕਾਂ ਨੂੰ ਕੋਈ ਇਥੇ ਡਿਕਟੇਟਰਸ਼ਿਪ ਦਾ ਰਾਜ ਕਰ ਦਿੰਦਾ ਹੈ ਕੋਈ ਆਪਣੀ ਗੱਲ ਰੱਖਣਾ ਚਾਹੁੰਦਾ ਉਹਨੂੰ ਫੜ ਕੇ ਕੁੱਟਿਆ ਜਾਂਦਾ ਪਰਚੇ ਕੀਤੇ ਜਾਂਦੇ ਜਿਹੜੀ ਅੱਜ ਆਵਾਜ਼ ਹੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਦੂਜੀ ਗੱਲ ਨਸ਼ਾ ਘਰ ਘਰ ਪਹਲਾ ਦਿੰਦਾ ਸਾਰੇ ਪੁਲਿਸ ਮੁਲਾਜ਼ਮ ਜਿੰਨੇ ਵੀ ਮੈਂ ਗੱਲ ਕਰਦਾ ਕਹਿੰਦੇ ਅਸੀਂ ਕੀ ਕਰੀਏ ਆਮ ਆਦਮੀ ਪਾਰਟੀ ਦੇ ਐਮਐਲਏ ਆਪ ਬਚਾਉਣ ਲੱਗ ਗਏ ਉਹਨਾਂ ਤੋਂ ਮੀਨਾ ਲੈਣ ਲੱਗ ਗਏ ਜੇ ਐਮਐਲਏ ਆ ਕੰਮ ਕਰਨ ਲੱਗ ਜਾਣ ਤੇ ਹੋਊਗਾ ਕੀ ਆਪਣੇ ਸੂਬੇ ਦਾ ਤੁਸੀਂ ਆ ਵੀ ਦੇਖਿਆ ਲਾਅ ਐਂਡ ਆਰਡਰ ਦਾ ਖਲਾਤ ਇੰਨੀ ਮਾੜੀ ਐ ਅੱਜ ਤੁਸੀਂ ਦੇਖਿਆ ਹੁਣ ਰੋਜ਼ ਅਖਬਾਰਾਂ ਚ ਤੁਸੀਂ ਅਖਬਾਰ ਪੜ੍ਹ ਲਓ ਕਿਤੇ ਇੱਥੇ ਕਤਲ ਹੋ ਗਿਆ ਕਿਤੇ ਇੱਥੇ ਲੁੱਟ ਹੋ ਗਈ ਇੱਥੇ ਬੈਂਕ ਡਕੈਤੀ ਹੋ ਗਈ ਐ ਇੱਥੇ ਮਾਰ ਦਿੱਤਾ ਗਿਆ ਹੈ ਗੈਂਗਸਟਰ ਰਾਜ ਕਰ ਰਿਹਾ ਹੈ ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਕਿਉਂਕਿ ਡਰ ਦਾ ਮਾਹੌਲ ਐ ਹਰ ਬੰਦੇ ਨੂੰ ਫਰੋਤੀ ਦਾ ਸਿਨੇ ਆ ਰਿਹਾ ਪਰ ਭਗਵੰਤ ਮਾਨ ਨੂੰ ਤਾਂ ਫਿਕਰ ਹੀ ਨਹੀਂ ਤੁਸੀਂ ਰੋਜ਼ ਅਖਬਾਰ ਪੜ੍ਹ ਲਓ ਦੇਖੋ ਕਿੱਥੇ ਭਗਵੰਤ ਮਾਨ ਹੈ ਕੇਜਰੀਵਾਲ ਦੇ ਮਗਰ ਮਗਰ ਜੇ ਕੇਜਰੀਵਾਲ ਨੇ ਗੋਆ ਜਾਣਾ ਭਗਵੰਤ ਮਾਨ ਲੈ ਕੇ ਜਾਂਦਾ ਜੇ ਕੇਜਰੀਵਾਲ ਨੇ ਹਾਈਦਰਾਬਾਦ ਜਾਣਾ ਭਗਵੰਤ ਮਾਨ ਲੈ ਕੇ ਜਾਂਦਾ ਕੇਜਰੀਵਾਲ ਦੇ ਕਿਸੇ ਹੋਰ ਸੂਬੇ ਜਾਣਾ ਭਗਵੰਤ ਮਾਨ ਆਪਣੇ ਇੱਥੋਂ ਜਹਾਜ਼ ਲੈ ਕੇ ਜਾਂਦਾ ਹੈ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ ਸੀ ਕੇਜਰੀਵਾਲ ਦਾ ਡਰਾਈਵਰ ਨਹੀਂ ਬਣਾਇਆ ਸੀ ਸਾਨੂੰ ਬੜਾ ਦੁੱਖ ਹੈ ਕਿ ਆਪਣੇ ਪੰਜਾਬੀ ਸਾਰੇ ਹੁਣ ਸਾਰੇ ਦੇ ਮਨਾਂ ਚ ਦੁੱਖ ਹੈ ਕਿ ਗਲਤ ਫੈਸਲਾ ਹੋ ਗਿਆ ਪਰ ਫੈਸਲਾ ਕਿਉਂਕਿ ਗਲਤ ਹੋਇਆ ਹੈ ਦੇਖੋ ਆ ਸੋਚ ਅਕਾਲੀ ਦਲ ਤੇ ਵਿਸ਼ਵਾਸ ਹੈ ਅਕਾਲੀ ਦਲ ਸਾਰੇ ਧਰਮਾਂ ਦੀ ਇਹਦੀ ਦੁੱਖ ਤੇ ਸੁੱਖ ਦਾ ਸਾਂਝੀ ਹੈ ਅਕਾਲੀ ਦਲ ਸਰਬੱਤ ਦੇ ਭਲੇ ਦੀ ਪਾਰਟੀ ਹੈ ਗੁਰੂਆਂ ਦੇ ਦੱਸੇ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ